ਤਿੰਨਾਂ ਨੇ ਬੈਠ ਕੇ ਫੈਸਲਾ ਇਹ ਕੀਤਾ ਕਿ ਕੰਮ ਕਰੋ, ਜੇ ਸਿੱਖ ਗੁਰੂ ਨੂੰ ਪਿਆਰ ਕਰਦੇ ਆ ਨਾ, ਤੇ ਗੁਰੂ ਵੀ ਆਪਣੇ ਸਿੱਖਾਂ ਨੂੰ ਪਿਆਰ ਕਰਦਾ ਹੈ। ਜੇ ਗੁਰੂ ਨੂੰ ਆਪਾਂ ਨੇ ਡਰਾਉਣਾ ਹੈ ਨਾ, ਗੁਰੂ ਨੂੰ ਡਰਾਉਣਾ ਹੈ, ਗੁਰੂ ਝੁਕੇ, ਕੰਮ ਕਰੋ, ਗੁਰੂ ਦੇ ਸਾਹਮਣੇ ਗੁਰੂ ਦੇ ਸਿੱਖਾਂ ਨੂੰ ਪਹਿਲਾਂ ਆਪਾਂ ਜ਼ੁਲਮ ਕਰਨਾ ਸ਼ੁਰੂ ਕਰ ਦਿਓ। ਗੁਰੂ ਦੇ ਸਿੱਖਾਂ ਤੇ ਜ਼ੁਲਮ ਕਰੋ, ਗੁਰੂ ਦੇ ਸਿੱਖਾਂ ਦੇ ਉੱਤੇ ਅਤਿਆਚਾਰ ਕਰੋ, ਤੇ ਗੁਰੂ ਇਹਨਾਂ ਨੂੰ ਦੇਖੇਗਾ ਤਾਂ ਡਰੇਗਾ, ਆਪਣੇ ਸਿੱਖਾਂ ਨੂੰ ਪਿਆਰ ਵੀ ਕਰਦਾ, ਆਪਣੇ ਸਿੱਖ ਦੇ ਉੱਤੇ ਜ਼ੁਲਮ ਥੋੜ੍ਹੀ ਹੋਣ ਦੇਗਾ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਡੋਲ ਜਾਣਗੇ ਜੀ। ਸੰਗਤ ਜੀ, ਅਗਲਾ ਦਿਨ ਚੜ੍ਹ ਗਿਆ ਜਿੱਦਣ ਸ਼ਹੀਦੀ ਹੋਣੀ ਹੈ, ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ। ਲਿਖਣ ਵਾਲਿਆਂ ਨੇ ਦਿਨ ਵੀਰਵਾਰ ਲਿਖਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਪਿੰਜਰੇ ਵਿੱਚ ਬੰਦ ਨੇ ਤੇ ਸਤਿਗੁਰ ਦੇ ਪਹਿਲੇ ਸਿੱਖ ਬਾਬਾ ਮਤੀ ਦਾਸ ਜੀ ਨੂੰ ਸਾਹਮਣੇ ਲਿਆਂਦਾ ਗਿਆ। ਬਾਬਾ ਮਤੀ ਦਾਸ ਜੀ ਨੂੰ ਸਾਹਮਣੇ ਖੜਾਇਆ ਗਿਆ। ਇਹ ਇੱਕ ਦਿਨ ਦਾ ਇਤਿਹਾਸ ਨਹੀਂ ਹੈ ਸੰਗਤ ਜੀ, ਇਤਿਹਾਸ ਬਹੁਤ ਪੁਰਾਣਾ ਹੈ, ਬਹੁਤ ਪੁਰਾਣਾ ਇਤਿਹਾਸ ਹੈ। ਕਈ ਕਈ ਪੀੜ੍ਹੀਆਂ ਜੁੜੀਆਂ ਹੋਈਆਂ ਇਹਨਾਂ ਦੀਆਂ। ਤੁਸੀਂ ਜਦੋਂ ਇਤਿਹਾਸ ਪੜ੍ਹੋਗੇ ਨਾ ਬਾਬਾ ਮਤੀ ਦਾਸ ਜੀ ਦਾ, ਬਾਬਾ ਮਤੀ ਦਾਸ ਜੀ ਦੇ ਪਰਿਵਾਰ ਦੇ ਵਿੱਚੋਂ ਇਹਨਾਂ ਦੇ ਬਜ਼ੁਰਗ ਹੋਏ ਨੇ ਬਾਬਾ ਗੌਤਮ ਜੀ। ਬਾਬਾ ਗੌਤਮ ਜੀ ਦੇ ਅੱਗੇ ਪਰਿਵਾਰ ਵਿੱਚ ਹੋਏ ਆ ਭਾਈ ਪੈਰਾਗਾ ਜੀ। ਭਾਈ ਪੈਰਾਗੇ ਦੇ ਅੱਗੇ ਪੁੱਤਰ ਹੋਇਆ ਭਾਈ ਦਵਾਰਕਾ ਜੀ। ਦਵਾਰਕਾ ਜੀ ਦਾ ਅੱਗੇ ਪੁੱਤਰ ਹੋਇਆ ਹੀਰਾ ਮੱਲ ਜੀ। ਤੇ ਹੀਰੇ ਮੱਲ ਦੇ ਤਿੰਨ ਪੁੱਤਰ ਨੇ, ਬਾਬਾ ਮਤੀ ਦਾਸ, ਬਾਬਾ ਸਤੀ ਦਾਸ, ਬਾਬਾ ਜਤੀ ਦਾਸ। ਬਾਬੇ ਜਤੀ ਦਾਸ ਦਾ ਜ਼ਿਕਰ ਬੜਾ ਘੱਟ ਹੁੰਦਾ ਹੈ। ਦੋ ਪੁੱਤਰ ਨੇ ਤੇ ਦੋਨੇ ਅੱਜ ਚਾਂਦਨੀ ਚੌਂਕ 'ਚ ਖਲੋਤੇ ਨੇ। ਇੰਨਾ ਪਿਆਰ ਹੈ, ਸੁਣਿਓ ਧਿਆਨ ਨਾਲ। ਬਾਬੇ ਮਤੀ ਦਾਸ ਦੇ ਸਾਹਮਣੇ ਜਲਾਦ ਖਲੋਤਾ ਜੀ, ਕਾਜੀ ਖਲੋਤਾ ਤੇ ਸਾਫੀ ਖਾਂ ਖਲੋਤਾ ਹੈ। ਤੇ ਬਾਬੇ ਮਤੀ ਦਾਸ ਨੂੰ ਪਤਾ ਕੀ ਕਹਿੰਦਾ? ਕਹਿੰਦਾ ਤੈਨੂੰ ਪਤਾ ਹੈ ਕਿ ਤੇਰੇ ਨਾਲ ਅਸੀਂ ਬਹੁਤ ਭੈੜੀ ਕਰਨੀ ਹੈ, ਬੜਾ ਜ਼ੁਲਮ ਕਰਨਾ ਹੈ। ਉਹ ਸਾਹਮਣੇ ਫੱਟੇ ਨਜ਼ਰ ਆਉਂਦੇ ਆ। ਬਾਬਾ ਜੀ ਕਹਿੰਦੇ ਹਾਂ। ਉਹਨਾਂ ਫੱਟਿਆਂ ਦੇ ਵਿੱਚ ਤੈਨੂੰ ਜਕੜਿਆ ਜਾਏਗਾ। ਉਹ ਚਾਰ ਬੰਦੇ ਖੜੇ ਦਿਸਦੇ ਆ, ਦਿਸਦੇ ਆ। ਉਹ ਦੋ ਤੇਰੇ ਅੱਗੇ ਖੜਨਗੇ, ਦੋ ਪਿੱਛੇ ਖੜਨਗੇ। ਉਹ ਜਿਹੜਾ ਵੱਡਾ ਆਰਾ ਪਿਆ ਨਾ, ਉਹ ਆਰਾ ਚੁੱਕਣਗੇ, ਤੈਨੂੰ ਫੱਟਿਆਂ 'ਚ ਜਕੜਨਗੇ ਤੇ ਤੇਰੇ ਸਿਰ ਦੇ ਉੱਤੇ ਆਰਾ ਚਲਾਉਣਗੇ। ਦੋ ਬੰਦੇ ਆਰਾ ਪਿੱਛੇ ਨੂੰ ਖਿੱਚਣਗੇ, ਦੋ ਅਗਾਂਹ ਨੂੰ ਖਿੱਚਣਗੇ, ਉਹ ਤੇਰੇ ਸਰੀਰ ਦੇ ਦੋ ਫਾੜ ਕਰ ਦੇਣੇ ਆ।
ਤੈਨੂੰ ਡਰ ਨਹੀਂ? ਸੋਚ, ਤੈਨੂੰ ਦਰਦ ਕਿੰਨਾ ਹੋਏਗਾ ਜਦੋਂ ਸਿਰ ਤੇ ਆਰਾ ਚੱਲੇਗਾ, ਖੂਨ ਦੇ ਫੁਵਾਰੇ ਨਿਕਲਣਗੇ, ਸਿਰ ਦੀਆਂ ਹੱਡੀਆਂ ਟੁੱਟਣਗੀਆਂ। ਕਿਉਂ ਆਪਣਾ ਜੀਵਨ ਤਬਾਹ ਕਰਨ ਲੱਗਾ? ਤੂੰ ਗੁਰੂ ਦਾ ਸਿੱਖ ਹੈ ਨਾ, ਕਿਉਂ? ਛੱਡ ਪਰਾਂ ਸਿੱਖੀ ਨੂੰ, ਇਸਲਾਮ ਕਬੂਲ ਕਰ, ਛੱਡ ਪਰਾਂ। ਤੇ ਬਾਬਾ ਮਤੀ ਦਾਸ ਜੀ ਪਤਾ ਕੀ ਬੋਲੇ ਸੀਗੇ? ਕਹਿੰਦੇ, ਤੁਸੀਂ ਕਹਿੰਦੇ ਹੋ ਮੈਂ ਸਿੱਖ ਹਾਂ, ਪਰ ਮੈਂ ਤਾਂ ਮੰਨਦਾ ਹੀ ਨਹੀਂ ਮੈਂ ਸਿੱਖ ਹਾਂ। ਧਿਆਨ ਦਿਓ ਜੀ ਗੱਲ ਵੱਲ। ਤੁਸੀਂ ਕਹਿੰਦੇ ਹੋ ਮੈਂ ਸਿੱਖ ਹਾਂ, ਪਰ ਮੈਂ ਮੰਨਦਾ ਹੀ ਨਹੀਂ ਸਿੱਖ ਹਾਂ। ਕਿਉਂ? ਵਿੱਦਿਆ ਉਦੋਂ ਤੱਕ ਵਿੱਦਿਆ ਨਹੀਂ ਮੰਨੀ ਜਾਂਦੀ ਜਿੰਨਾ ਟਾਈਮ ਵਿੱਦਿਆ ਦੀ ਪ੍ਰੀਖਿਆ ਨਾ ਹੋਵੇ। ਜਦੋਂ ਪ੍ਰੀਖਿਆ 'ਚ ਤੁਸੀਂ ਪਾਸ ਹੋ ਗਏ ਤਾਂ ਹੀ ਤੁਸੀਂ ਮੰਨੇ ਜਾਓਗੇ ਨਾ ਕੁਝ। ਹਲੇ ਤਾਂ ਸਿੱਖਿਆ ਹੀ ਆ। ਬਾਬਾ ਮਤੀ ਦਾਸ ਜੀ ਕਹਿੰਦੇ, ਹਲੇ ਤਾਂ ਗੁਰੂ ਕੋਲ ਬੈਠ ਕੇ ਸਿੱਖਿਆ ਹੀ ਲਈ ਆ, ਪਰ ਪ੍ਰੀਖਿਆ ਤਾਂ ਅੱਜ ਪੈਣੀ ਹੈ। ਆਰੇ ਨੇ ਮੇਰੀ ਪ੍ਰੀਖਿਆ ਲੈਣੀ ਹੈ। ਜਦੋਂ ਆਰੇ ਵਾਲੀ ਪ੍ਰੀਖਿਆ ਵਿੱਚੋਂ ਮੈਂ ਪਾਸ ਹੋ ਗਿਆ ਤੇ ਫਿਰ ਕਹਿ ਲਿਓ ਮੈਂ ਗੁਰੂ ਦਾ ਸਿੱਖ ਹਾਂ। ਜੇ ਮੈਂ ਡੋਲ ਗਿਆ ਫਿਰ ਕੋੜੀ ਸਿੱਖ ਹਾਂ। ਤੇ ਬਾਬਾ ਮਤੀ ਦਾਸ ਨੂੰ ਪਤਾ ਕੀ ਆਖਿਆ ਉਹਨਾਂ ਨੇ? ਕੋਈ ਆਖਰੀ ਇੱਛਾ ਤੇਰੇ ਮਨ 'ਚ ਹੋਵੇ। ਤੇ ਬਾਬਾ ਮਤੀ ਦਾਸ ਨੇ ਆਖਿਆ ਸੀਗਾ, ਇੱਛਾ ਤਾਂ ਇੱਕੋ ਹੀ ਹੈ ਭਾਈ, ਦੋ ਇੱਛਾ ਨੇ। ਪਹਿਲੀ ਇੱਛਾ, ਜਦੋਂ ਸਿਰ ਤੇ ਆਰਾ ਚਲਾਇਓ ਤੇ ਸਿੱਧਾ ਚਲਾਇਓ, ਟੇਢਾ ਨਾ ਕਰ ਦਿਓ। ਤੇ ਜਲਾਦ ਕਹਿੰਦੇ, ਕਮਾਲ ਦੀ ਗੱਲ ਹੈ, ਇਹ ਆਰਾ ਲੱਕੜਾਂ ਤੇ ਚੱਲਦਾ ਆਇਆ, ਲੱਕੜ ਨੂੰ ਸਿੱਧਾ ਅਸੀਂ ਕੱਟਦੇ ਹਾਂ ਕਿ ਲੱਕੜ ਨੇ ਕੰਮ ਆਉਣਾ ਕਿਤੇ। ਤੇਰਾ ਸਰੀਰ ਤਾਂ ਅਸੀਂ ਕੱਟਣਾ ਹੈ, ਤੈਨੂੰ ਖਤਮ ਕਰਨਾ ਹੈ, ਤੈਨੂੰ ਮਾਰਨਾ ਹੈ, ਟੇਢਾ ਕੱਟੀਏ ਸਿੱਧਾ ਕੱਟੀਏ, ਤੇਰਾ ਕਿਹੜੇ ਸਰੀਰ ਸਾਡੇ ਕੰਮ ਆਉਣਾ ਹੈ? ਸੁਣਿਓ ਸੰਗਤ ਜੀ, ਬਾਬਾ ਮਤੀ ਦਾਸ ਨੇ ਆਖਿਆ, ਮੇਰਾ ਸਰੀਰ ਤੁਹਾਡੇ ਕੰਮ ਨਹੀਂ ਆਉਣਾ ਹੈ, ਤੁਸੀਂ ਕਹਿੰਦੇ ਹੋ, ਪਰ ਮੇਰਾ ਸਰੀਰ ਮੇਰੀ ਕੌਮ ਦੇ ਕੰਮ ਆਉਣਾ ਹੈ, ਮੇਰੀ ਕੌਮ ਦੇ ਕੰਮ ਆਉਣਾ ਹੈ। ਕੱਲ ਮੇਰੇ ਸਰੀਰ ਦੇ ਦੋ ਹਿੱਸੇ ਜਦੋਂ ਮੇਰੇ ਗੁਰੂ ਨੇ ਦੇਖਣੇ ਆ, ਜੇ ਸਿੱਧਾ ਚੀਰ ਨਾ ਹੋਇਆ ਤੇ ਮੇਰੇ ਗੁਰੂ ਨੇ ਕਹਿਣਾ, ਮਤੀ ਦਾਸਾ, ਉਹ ਤੈਨੂੰ ਇੰਨਾ ਪਿਆਰ ਕੀਤਾ, ਤੈਨੂੰ ਕੋਲ ਬਿਠਾ ਕੇ ਜਪਜੀ ਸਾਹਿਬ ਪੜ੍ਹਾਇਆ, ਤੈਨੂੰ ਕੋਲ ਬਿਠਾ ਕੇ ਸੁਖਮਨੀ ਸਾਹਿਬ ਪੜ੍ਹਾਇਆ, ਜਦੋਂ ਤੇਰੇ ਸਿਰ ਤੇ ਆਰਾ ਚੱਲਿਆ ਤੈਨੂੰ ਦਰਦ ਹੋਇਆ? ਤੂੰ ਦਰਦ ਮੰਨਿਆ? ਜੇ ਤੂੰ ਦਰਦ ਮੰਨਿਆ, ਤੇਰਾ ਪੈਰ ਅੱਗੇ ਪਿੱਛੇ ਹੋਇਆ, ਤੇਰੇ ਸਰੀਰ ਦੇ ਜੋ ਦੋ ਫਾੜ ਹੋਣੇ ਸੀ ਇਹ ਗਲਤ ਫਾੜ ਹੋਏ ਆ। ਗੁਰੂ ਮੇਰਾ ਦੇਖ ਕੇ ਮੇਰੀ ਸਿੱਖੀ ਤੇ ਸ਼ੱਕ ਨਾ ਕਰੇ। ਜਦੋਂ ਮੇਰੇ ਸਿਰ ਤੇ ਆਰਾ ਚਲਾਓ, ਸਿੱਧਾ ਮੇਰਾ ਸਰੀਰ ਪਾੜਿਓ, ਦੋ ਹਿੱਸੇ ਸਿੱਧੇ ਕਰਿਓ। ਕੱਲ ਮੇਰਾ ਗੁਰੂ ਮੇਰੇ ਸਰੀਰ ਨੂੰ ਦੇਖ ਕੇ ਆਖੇ, ਮਤੀ ਦਾਸਾ, ਤੇਰੀ ਸਿੱਖੀ ਧੰਨ ਹੈ, ਤੇਰੇ ਸਿਰ ਤੇ ਆਰਾ ਚੱਲ ਗਿਆ, ਤੂੰ ਡੋਲਿਆ ਨਹੀਂ, ਤੂੰ ਡੋਲਿਆ ਨਹੀਂ। ਬਾਬਾ ਮਤੀ ਦਾਸ ਨੇ ਪਹਿਲੀ ਇੱਛਾ ਇਹ ਜ਼ਾਹਰ ਕੀਤੀ ਜੀ। ਦੂਜੀ ਇੱਛਾ, ਜਿੰਨਾ ਟਾਈਮ ਆਰਾ ਚਲਾਓਗੇ ਨਾ, ਮੇਰਾ ਮੂੰਹ ਮੇਰੇ ਗੁਰੂ ਵੱਲ ਕਰ ਦਿਓ, ਮੈਨੂੰ ਦੁੱਖ ਨਹੀਂ ਹੋਣਾ ਮੇਰੇ ਸਿਰ ਤੇ ਆਰਾ ਚੱਲੇਗਾ। ਹਾਂ, ਦੁੱਖ ਹੋਏਗਾ ਜੇ ਮੇਰਾ ਮੁਖ ਮੇਰੇ ਗੁਰੂ ਵੱਲ ਨਾ ਹੋਇਆ। ਮੇਰਾ ਮੁਖ ਮੇਰੇ ਗੁਰੂ ਵੱਲ ਰੱਖਿਓ। ਸੰਗਤ ਤਸਵੀਰ ਬਣਾਇਓ, ਤੁਸੀਂ ਚਾਂਦਨੀ ਚੌਂਕ ਜਾਂਦੇ ਹੋ ਨਾ, ਕਹਿਣਾ ਸੌਖਾ, ਮੈਂ ਕਹਿ ਕੇ ਚਲੇ ਜਾਣਾ ਆ। ਬਾਬਾ ਮਤੀ ਦਾਸ ਦੇ ਜਿਸਮ ਨੂੰ ਫੱਟਿਆਂ ਦੇ ਵਿੱਚ ਜਕੜਤਾ, ਦਸਤਾਰ ਸਿਰ ਤੋਂ ਲਾਹ ਕੇ ਕੇਸ ਖਿਲਾਰ ਦਿੱਤੇ। ਜਿੱਥੇ ਚੀਰ ਹੁੰਦਾ ਨਾ ਆਪਣੇ, ਜਿਹਨੂੰ ਚੀਰ ਵੀ ਕਹਿ ਦਿੰਦੇ ਆਪਾਂ, ਚੀਰ ਹੁੰਦਾ ਸਿਰ ਦੇ ਵਿੱਚ, ਉੱਥੇ ਆਰਾ ਰੱਖਿਆ। ਜਦੋਂ ਆਰਾ ਰੱਖਿਆ ਤੇ ਪਿਛਲੇ ਜਲਾਦਾਂ ਨੇ ਪਿਛਾਂਹ ਨੂੰ ਖਿੱਚਿਆ, ਅੱਗੇ ਵਾਲੇ ਜਲਾਦਾਂ ਨੇ ਅਗਾਂਹ ਨੂੰ ਖਿੱਚਿਆ। ਜਦੋਂ ਇੰਚ ਕੁ ਆਰਾ ਅੰਦਰ ਜਾਂਦਾ ਆ ਤੇ ਸਿਰ ਦੇ ਵਿੱਚੋਂ ਖੂਨ ਦੀਆਂ ਤਤਾਰੀਆਂ ਨਿਕਲਦੀਆਂ ਆ। ਜਲਾਦਾਂ ਦੇ ਜਿਸਮ ਖੂਨ ਨਾਲ ਭਰ ਗਏ, ਬਾਬਾ ਮਤੀ ਦਾਸ ਦਾ ਮੁਖੜਾ ਖੂਨ ਨਾਲ ਭਰ ਗਿਆ ਤੇ ਹਾਏ ਨਹੀਂ ਕਰ ਰਿਹਾ। ਸ਼ੁਰੂ ਕਰ ਦਿੱਤਾ ਪਾਠ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜਿਉਂ-ਜਿਉਂ ਆਰਾ ਚੱਲਦਾ ਆ ਤੇ ਬਾਬਾ ਮਤੀ ਦਾਸ ਦੇ ਜਿਸਮ ਦੇ ਅੰਦਰੋਂ ਆਵਾਜ਼ ਆਉਂਦੀ ਹੈ, ਪੰਚ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ। ਜਿਉਂ-ਜਿਉਂ ਆਰਾ ਚੱਲਦਾ ਹੈ ਤੇ ਆਵਾਜ਼ ਆਉਂਦੀ ਆ, ਸੱਚ ਖੰਡ ਵਸੈ ਨਿਰੰਕਾਰ। ਜਦੋਂ ਜਿਸਮ ਦੇ ਦੋ ਟੋਟੇ ਹੋ ਗਏ, ਇੱਕ ਟੋਟਾ ਇੱਧਰ ਡਿੱਗਦਾ ਤੇ ਇੱਕ ਇੱਧਰ ਡਿੱਗਦਾ ਆ। ਇਤਿਹਾਸ 'ਚ ਲਿਖਿਆ ਹੋਇਆ ਕਿ ਟੋਟਿਆਂ ਵਿੱਚੋਂ ਵੀ ਆਵਾਜ਼ ਆ ਰਹੀ ਸੀ, ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਸਤਿਗੁਰੂ ਜੀ ਦਾ ਸਿੱਖ ਬਾਬਾ ਮਤੀ ਦਾਸ ਸਿੱਖੀ ਨਿਭਾਉਂਦਾ ਹੋਇਆ ਸ਼ਹੀਦੀ ਦਾ ਜਾਮ ਪੀ ਗਿਆ।
ਬੋਲੇ ਸੋ ਨਿਹਾਲ।
ਉਹਨਾਂ ਨੂੰ ਲੱਗਿਆ ਸਾਡੀ ਜਿੱਤ ਹੈ, ਪਰ ਜਿੱਤ ਨਹੀਂ, ਉਹਨਾਂ ਦੀ ਹਾਰ ਹੈ।